ਤੁਹਾਡੇ ਸ਼ਾਈਆਂ ਪਈਆਂ ਚਿਹਰੇ ਤੇ ਜਾਂ ਭੈਣਾਂ ਦੇ ਜਾਂ ਕਿਸੇ ਭਰਾ ਦੇ ਸ਼ਾਈਆਂ ਪਈਆਂ ਨਾ, ਤਾਂ ਆਪਾਂ ਘਰ ਦੇ ਵਿੱਚ ਹੀ ਇੱਕ ਦੇਸੀ ਮੰਨ ਲਾ ਵੀ ਤਰੀਕੇ ਨਾਲ ਅਪਣਾ ਕੇ ਜਿਹੜੀਆਂ ਸ਼ਾਈਆਂ ਪਈਆਂ ਹੋਈਆਂ ਚਿਹਰੇ ਦੇ ਉੱਪਰ ਜਮਾਂ ਬਿਲਕੁਲ ਕਲੀਅਰ ਕਰ ਸਕਦੇ ਹਾਂ। ਤੁਹਾਨੂੰ ਉਹਦੇ ਲਈ ਇੱਕ ਚਾਹੀਦੀ ਹੈ ਅੰਜੀਰ, ਠੀਕ ਹੈ ਜੀ। ਇੱਕ ਚੀਜ਼ ਹੋਰ ਚਾਹੀਦੀ ਹੈ ਅੰਜੀਰ ਦਾ। ਤੁਸੀਂ ਕੀ ਕਰਨਾ, ਐਦਾਂ ਆਹ ਪੱਤੇ ਤੋੜ ਕੇ ਇਹਦੇ ਵਿੱਚੋਂ ਨਿਕਲਦਾ ਹੈਗਾ ਦੁੱਧ। ਇਹ ਮੈਨੂੰ ਵੀ ਨਾ ਜਿਹੜਾ ਸਾਡੇ ਆਹ ਆਉਂਦਾ ਹੈਗਾ ਕਰਨ, ਦਵਾਈ ਪਾਉਣ ਆਉਂਦਾ ਏ ਕਰਨ ਪੁੱਤ, ਥੋੜੇ ਨਾਲ ਕੋਲ ਨੂੰ ਹੋ ਕੇ ਦਿਖਾ ਦੇ, ਠੀਕ ਆ। ਇਹ ਤੁਹਾਨੂੰ ਮੰਨ ਲਾ ਵੀ ਇਹ ਤੁਸੀਂ ਹਫ਼ਤਾ ਕੁ ਬਣਾ ਕੇ ਰੱਖ ਵੀ ਸਕਦੇ ਆ, ਹਰ ਹਫ਼ਤੇ ਤੋਂ ਜ਼ਿਆਦਾ ਨਹੀਂ ਬਣਾ ਕੇ ਰੱਖ ਸਕਦੇ। ਉਹਨੇ ਮੈਨੂੰ ਦੱਸਿਆ ਸੀਗਾ ਜਿਹੜਾ ਸਾਡੇ ਅੰਜੀਰ ਜਾਂ ਜਿੰਨੇ ਵੀ ਇੱਥੇ ਫਰੂਟ ਵਾਲੇ ਦਰਖਤ ਲੱਗੇ ਆ, ਉਹਨਾਂ ਨੂੰ ਦਵਾਈ ਪਾਉਣ ਆਉਂਦਾ ਨਾ, ਇੱਕ ਮੁਸਲਮਾਨ ਭਰਾ ਏ, ਉਹ ਦਵਾਈ ਪਾ ਕੇ ਜਾਂਦਾ, ਤਾਂ ਉਹਨੇ ਦੱਸਿਆ ਸੀਗਾ ਵੀ ਇਹ ਜਿਹੜਾ ਹੈਗਾ ਗਾ ਅੰਜੀਰ ਦਾ ਦੁੱਧ ਆ, ਤਾਂ ਇੱਕ ਇਹਦੇ ਵਿੱਚ ਹੋਰ ਜੜੀ ਬੂਟੀ ਪੈਂਦੀ ਹੈ। ਇਹ ਤੁਸੀਂ ਇੱਕ ਹਫ਼ਤਾ ਅਪਣਾ ਕੇ ਰੱਖੋਗੇ ਤਾਂ ਤੁਸੀਂ ਮੰਨ ਲਾ ਵੀ ਜਿਹੜਾ ਰਿਜ਼ਲਟ ਆ, ਸ਼ਾਈਆਂ ਪਈਆਂ ਵਾਂ ਜਾਂ ਚਿਹਰਾ ਤੁਹਾਡਾ ਕਾਲਾ ਹੋਇਆ ਵਾ, ਤਾਂ ਉਹ ਬਿਲਕੁਲ ਇਹਦੇ ਨਾਲ ਨਾ, ਇਹ ਅਪਣਾਉਣ ਦੇ ਨਾਲ ਬਿਲਕੁਲ ਕਲੀਅਰ ਹੋ ਜਾਂਦਾ। ਤੇ ਪਹਿਲਾਂ ਅਸੀਂ ਉਹਦੀ ਇਸ ਗੱਲ ਦਾ ਨਾ ਯਕੀਨ ਜਿਹਾ ਨਹੀਂ ਕੀਤਾ ਵੀ ਝੂਠ ਮਾਰਦਾ ਹੋਣਾਗਾ, ਪਰ ਤੁਸੀਂ ਜਦੋਂ ਇੱਕ ਹਫ਼ਤੇ ਨੂੰ ਵਰਤੋਗੇ ਨਾ, ਉਦੋਂ ਬਾਅਦ ਰਿਜ਼ਲਟ ਦਾ ਪਤਾ ਲੱਗੂਗਾ। ਅੰਜੀਰ ਦੇ ਤੁਹਾਨੂੰ ਵੈਸੇ ਹੀ ਜਿਹੜੇ ਫਾਇਦੇ ਹੁੰਦੇ ਆ ਹਨਾ, ਤੁਸੀਂ ਜਾਣਦੇ ਆ ਸਿਹਤ ਨੂੰ ਕਿੰਨਾ ਮੰਨ ਲਾ ਵੀ ਫਾਇਦੇ ਅੰਜੀਰ ਖਾਣ ਦੇ ਹੁੰਦੇ ਆ। ਬਹੁਤ ਮੰਨ ਲਾ ਵੀ ਬਹੁਤ ਲਾਹੇਵਾਨ ਆ ਅੰਜੀਰ ਜੇ ਤੁਸੀਂ ਖਾਂਦੇ ਆ ਤਾਂ। ਲਓ ਵੀ ਇੱਕ ਚੀਜ਼ ਹੋਰ ਤੁਹਾਨੂੰ ਦੱਸਦੇ ਆ, ਇਹਦੇ ਵਿੱਚ ਇੱਕ ਚੀਜ਼ ਤੁਸੀਂ ਹੋਰ ਐਡ ਕਰਨੀ ਹੈਗੀ ਆ। ਉਦੋਂ ਬਾਅਦ ਚ ਤੁਸੀਂ ਆਹ ਦੇਖੋ, ਕੌਫੀ ਵਾਲਾ ਪਾਊਚ ਲੈਣਾ। ਇਹ ਤੁਸੀਂ ਇਹਦੇ ਵਿੱਚ ਜਿੰਨਾ ਕੁ ਤੁਸੀਂ ਦੁੱਧ ਲੈਣਾ, ਕਰਨੇ ਪੁੱਤ ਨੇੜੇ ਆ ਕੇ ਦਿਖਾ ਦੇ, ਓਨੀ ਕੁ ਤੁਸੀਂ ਐ ਕੌਫੀ ਪਾ ਲੈਣੀ ਹੈਗੀ। ਕੌਫੀ ਪਾ ਲਈ ਤਾਂ ਇਹਦਾ ਇੱਕ ਪੇਸਟ ਜਿਹਾ ਬਣ ਜਾਊਗਾ। ਪੇਸਟ ਨੂੰ ਤੁਸੀਂ ਕੀ ਕਰਨਾ, ਇਹ ਲੋਟ ਐ ਬਣਾ ਕੇ ਪੇਸਟ ਬਣਾ ਲਿਆ ਇਹਦਾ। ਬਣਾ ਕੇ ਪੇਸਟ ਜਿੱਥੇ ਜਿੱਥੇ ਤੁਹਾਡੇ ਸ਼ਾਈਆਂ ਬਣੀਆਂ ਹੋਈਆਂ ਹੈਗੀਆਂ ਗਾ, ਠੀਕ ਹੈ ਜੀ, ਉੱਥੇ ਉੱਥੇ ਇਦਾਂ ਕਰਕੇ ਐ ਪੋਲਾ ਪੋਲਾ 10-15 ਮਿੰਟ ਇਹ ਤੁਸੀਂ ਰੱਖ ਲੈਣਾ ਹੈਗਾ ਗਾ। ਇਸ ਲੋਟ ਐ ਲਾ ਲੈਣਾ ਜਿੱਥੇ ਜਿੱਥੇ ਤੁਹਾਡੇ ਸ਼ਾਈਆਂ ਬਣੀਆਂ ਹੋਈਆਂ ਗਾ। ਤਾਂ ਜਿਹੜੇ ਵੀਰ ਭਰਾਵਾਂ ਦੇ ਹਨਾ ਸ਼ਾਈਆਂ ਬਣੀਆਂ ਹੋਈਆਂ ਹੈਗੀਆਂ ਹੈਗੀਆਂ, ਕੇ ਤੌਰ ਤੇ ਛੁਟਕਾਰਾ ਪਾਉਣਾ, ਤੁਹਾਨੂੰ ਇੱਕ ਅੰਜੀਰ ਦਾ ਦੁੱਧ ਚਾਹੀਦਾ, ਦੂਜੀ ਚਾਹੀਦੀ ਆ ਕੌਫੀ। ਕੌਫੀ ਤੇ ਅੰਜੀਰ ਦਾ ਦੁੱਧ, ਇਹ ਤੁਸੀਂ ਸਮੱਗਰੀ ਇੱਕ ਹਫ਼ਤਾ ਬਣਾ ਕੇ ਵੀ ਰੱਖ ਸਕਦੇ ਆ। ਜੇ ਤੁਸੀਂ ਰੂਟੀਨ 'ਚ ਬਣਾ ਲਓਗੇ, ਫੇਰ ਮੰਨ ਲਾ ਵੀ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੋ ਜਾਣੀ ਆ। ਸ਼ਾਈਆਂ ਤੁਹਾਡੀਆਂ ਹਫ਼ਤੇ 10 ਦਿਨਾਂ ਦੇ ਵਿੱਚ ਜਮਾਂ ਕਲੀਅਰ ਹੋ ਜਾਣਗੀਆਂ। ਮੇਰਾ ਖੁਦ ਦਾ ਘਰ ਦਾ ਅਜਮਾਇਆ ਹੋਇਆ ਟ੍ਰਿਕ ਆ ਇਹ। ਵੀਡੀਓ ਕਰ ਦਿਓ ਸ਼ੇਅਰ, ਜਿਨ੍ਹਾਂ ਵੀਰ ਭਰਾਵਾਂ ਦੇ ਸ਼ਾਈਆਂ ਪਈਆਂ ਨਾ, ਲਾਜ਼ਮੀ ਉਹਨਾਂ ਨਾਲ ਵੀਡੀਓ ਲਾਜ਼ਮੀ ਸ਼ੇਅਰ ਕਰਿਓ।